ਅੱਛਾ,
ਨਾਰਮਲ ਲਾਈਫ 'ਚ ਸਰ ਬਹੁਤ ਸਟਾਈਲਿਸ਼ ਹੈ। ਸਰ ਦੀ ਬਹੁਤ ਸਾਰੀ ਕਲੈਕਸ਼ਨ ਹੈ ਜਿਹੜੀ ਮੈਂ ਚੋਰੀ ਕਰਨਾ ਚਾਹੁੰਦੀ ਹਾਂ, ਮਤਲਬ।
ਕੰਮ ਰਿਹਾ ਵੀਰੇ, ਜੇ ਮੈਂ ਹੀ ਨਾ ਕੱਪੜੇ ਪਾਉਂ ਫਿਰ ਕੌਣ ਪਾਊਗਾ? ਦੇਖ ਕੇ ਆਓ, ਫਿਲਮ ਦੇਖਣੀ ਜ਼ਰੂਰੀ ਹੈ।
ਹੂੰ
ਠੀਕ ਹੈ, ਨਹੀਂ ਠੀਕ ਉਹ ਤੁਸੀਂ ਦੇਖਣ ਤੋਂ ਬਾਅਦ ਕਹਿਣਾ, ਠੀਕ ਹੈ। ਜਿੱਦਾਂ ਦੀ ਠੇਠ ਪੰਜਾਬੀ ਆਪਣੀ ਗਾਇਬ ਹੋ ਗਈ ਔਰ ਚੰਡੀਗੜ੍ਹ ਜਦੋਂ ਕੱਟਿਆ ਗਿਆ, ਜਿਹੜੀ ਉਹ ਪਿੰਡਾਂ ਦੀ ਤਰਾਸਦੀ ਸੀਗੀ ਉਹਨੂੰ ਲੈ ਕੇ, ਇਸੇ ਕਰਕੇ ਉਹ ਕਹਿੰਦਾ ਵੀ ਸੈਕਟਰ 17 ਮੇਰੇ ਪਿਓ ਦਾ, ਤੇ ਇੱਥੇ ਬਹੁਤ ਜਾਣੇ ਆ ਜਿਨ੍ਹਾਂ ਦੇ ਉਹ ਪਿਓ ਦਾ, ਚੰਡੀਗੜ੍ਹ ਵੀ ਉਹਨਾਂ ਦੇ ਪਿਓ ਦਾ।
ਹੂੰ
ਅੱਜ ਇਹਦਾ ਪ੍ਰੀਮੀਅਰ ਰੱਖਿਆ ਸੀ, ਅੱਜ ਇਹ ਰਿਲੀਜ਼ ਹੋਈ ਆ ਤੇ ਉਧਰ ਅਕਾਲ ਸ਼ੁਰੂ ਹੋਈ ਆ, ਤੇ ਰੋਲ ਉਹਦੇ 'ਚ ਵੀ ਟੇਢਾ ਹੀ ਆ, ਦੇਖਿਓ।
ਕੀ ਬਾਤ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ। ਮੈਂ ਮਤਲਬ ਬੇਸਿਕਲੀ ਤੁਹਾਡੇ ਕੱਪੜਿਆਂ ਬਾਰੇ ਜਾਣਨਾ ਚਾਹੁੰਦਾ, ਇਹ ਜਿਹੜਾ ਮਤਲਬ ਸਪੈਸ਼ਲ ਤਿਆਰ ਕਰਾਇਆ ਲੱਗਦਾ ਹੈ?
ਇਹ ਚੀਮੇ ਵਰਗੇ ਆ ਯਾਰ।
ਸਰ ਬਹੁਤ ਸਟਾਈਲਿਸ਼ ਹੈ।
ਅੱਛਾ,
ਨਾਰਮਲ ਲਾਈਫ 'ਚ ਸਰ ਬਹੁਤ ਸਟਾਈਲਿਸ਼ ਹੈ। ਸਰ ਦੀ ਬਹੁਤ ਸਾਰੀ ਕਲੈਕਸ਼ਨ ਹੈ ਜਿਹੜੀ ਮੈਂ ਚੋਰੀ ਕਰਨਾ ਚਾਹੁੰਦੀ ਹਾਂ, ਮਤਲਬ ਕਲੈਕਸ਼ਨ 'ਚੋਂ।
ਆ ਮੇਰਾ ਕੱਪੜੇ ਦਾ ਕੰਮ ਰਿਹਾ ਵੀਰੇ, ਜੇ ਮੈਂ ਹੀ ਨਾ ਕੱਪੜੇ ਪਾਉਂ ਫਿਰ ਕੌਣ ਪਾਊਗਾ?
ਯੈਸ Yes, exactly.
ਬਾਕੀ ਗੁਰਪੁਰਬ ਦੇ ਦਿਨ ਅੱਜ ਫਿਲਮ ਰਿਲੀਜ਼ ਹੋਈ ਹੈ, ਹੈ ਨਾ?
ਬਿਲਕੁਲ ਜੀ, thank you ਸਾਰਿਆਂ ਦਾ।
ਉਸ ਬਾਬਾ ਜੀ ਨੇ ਦੇ ਦਿਨ ਫਿਲਮ ਰਿਲੀਜ਼ ਹੋਈ ਹੈ।
ਅਸੀਂ ਦਰਸ਼ਕਾਂ ਨੂੰ ਕਹਿੰਦੇ ਵੀ ਤੁਸੀਂ ਜ਼ਰੂਰ ਫਿਲਮ ਦੇਖ ਕੇ ਆਇਓ, ਦੇਖ ਕੇ ਆਓ, ਫਿਲਮ ਦੇਖਣੀ ਜ਼ਰੂਰੀ ਹੈ।
ਹੂੰ
ਠੀਕ ਹੈ, ਨਹੀਂ ਠੀਕ ਉਹ ਤੁਸੀਂ ਦੇਖਣ ਤੋਂ ਬਾਅਦ ਕਹਿਣਾ, ਠੀਕ ਹੈ। ਦੇਖ ਕੇ ਜ਼ਰੂਰ ਆਓ ਵੀ ਕੁਛ ਤੁਹਾਨੂੰ ਅਲੱਗ ਜੋ ਚੱਲ ਰਿਹਾ, ਜਿੱਦਾਂ ਦੀ ਭੱਜ ਦੌੜ ਹੈ, ਜਿੱਦਾਂ ਦੀਆਂ ਚੀਜ਼ਾਂ, ਜਿੱਦਾਂ ਦੇ ਸ਼ਬਦ ਗਾਇਬ ਹੋ ਗਏ, ਜਿੱਦਾਂ ਦੀ ਠੇਠ ਪੰਜਾਬੀ ਆਪਣੀ ਗਾਇਬ ਹੋ ਗਈ ਔਰ ਚੰਡੀਗੜ੍ਹ ਜਦੋਂ ਕੱਟਿਆ ਗਿਆ, ਜਿਹੜੀ ਉਹ ਪਿੰਡਾਂ ਦੀ ਤਰਾਸਦੀ ਸੀਗੀ ਉਹਨੂੰ ਲੈ ਕੇ, ਇਸੇ ਕਰਕੇ ਉਹ ਕਹਿੰਦਾ ਵੀ ਸੈਕਟਰ 17 ਮੇਰੇ ਪਿਓ ਦਾ, ਤੇ ਇੱਥੇ ਬਹੁਤ ਜਾਣੇ ਆ ਜਿਨ੍ਹਾਂ ਦੇ ਉਹ ਪਿਓ ਦਾ, ਚੰਡੀਗੜ੍ਹ ਵੀ ਉਹਨਾਂ ਦੇ ਪਿਓ ਦਾ।
ਹੂੰ
ਸੋ ਕਿਤੇ ਨਾ ਕਿਤੇ ਉਸ ਗੱਲ ਨੂੰ ਫੜ ਕੇ ਜ਼ਮੀਨ ਦੀ ਗੱਲ ਕੀਤੀ ਗਈ ਹੈ ਤੇ ਤੁਸੀਂ ਜ਼ਰੂਰ ਦੇਖ ਕੇ ਆਇਓ, ਤੁਹਾਨੂੰ ਇਹਦੇ 'ਚ ਸਵਾਦ ਆਊਗਾ, ਮਜ਼ਾ ਆਊਗਾ। ਦੇਖੋ, entertainment ਹੈ, ਫਿਕਸ਼ਨ ਹੈ, ਤਾਂ ਕਿ entertainment ਦੇ ਰਾਹੀਂ ਤੁਹਾਨੂੰ ਕੋਈ ਨਾ ਕੋਈ ਸੁਨੇਹਾ ਵੀ ਦਿੱਤਾ ਜਾਵੇ। ਤੁਸੀਂ ਡਾਇਲੌਗਸ ਰਾਹੀਂ ਵੀ ਸੁਨੇਹਾ ਲਓਗੇ, ਤੁਹਾਨੂੰ ਡਾਇਲੌਗਸ ਰਾਹੀਂ ਵੀ ਕੁਛ ਲੱਗੂਗਾ ਵੀ ਹਾਂ ਠੀਕ ਹੈ ਗੱਲ। ਤੁਸੀਂ ਦੇਖਣੀ ਜ਼ਰੂਰ ਹੈ, ਦੇਖਣ ਤੋਂ ਬਾਅਦ ਨਾ ਠੀਕ ਲੱਗੀ ਫਿਰ ਤਾਬੇਦਾਰ ਹੈ। ਅੱਜ ਇਹਦਾ ਪ੍ਰੀਮੀਅਰ ਰੱਖਿਆ ਸੀ, ਅੱਜ ਇਹ ਰਿਲੀਜ਼ ਹੋਈ ਆ ਤੇ ਉਧਰ ਅਕਾਲ ਸ਼ੁਰੂ ਹੋਈ ਹੈ, ਤੇ ਰੋਲ ਉਹਦੇ 'ਚ ਵੀ ਟੇਢਾ ਹੀ ਆ, ਦੇਖਿਓ।
ਕੀ ਬਾਤ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ। ਮੈਂ ਮਤਲਬ ਬੇਸਿਕਲੀ ਤੁਹਾਡੇ ਕੱਪੜਿਆਂ ਬਾਰੇ ਜਾਣਨਾ ਚਾਹੁੰਦਾ, ਇਹ ਜਿਹੜਾ ਮਤਲਬ ਸਪੈਸ਼ਲ ਤਿਆਰ ਕਰਾਇਆ ਲੱਗਦਾ ਹੈ?
ਇਹ ਚੀਮੇ ਵਰਗੇ ਆ ਯਾਰ।
ਸਰ ਬਹੁਤ ਸਟਾਈਲਿਸ਼ ਹੈ।
ਅੱਛਾ,
ਨਾਰਮਲ ਲਾਈਫ 'ਚ ਸਰ ਬਹੁਤ ਸਟਾਈਲਿਸ਼ ਹੈ। ਸਰ ਦੀ ਬਹੁਤ ਸਾਰੀ ਕਲੈਕਸ਼ਨ ਹੈ ਜਿਹੜੀ ਮੈਂ ਚੋਰੀ ਕਰਨਾ ਚਾਹੁੰਦੀ ਹਾਂ, ਮਤਲਬ ਕਲੈਕਸ਼ਨ 'ਚੋਂ।
ਆ ਮੇਰਾ ਕੱਪੜੇ ਦਾ ਕੰਮ ਰਿਹਾ ਵੀਰੇ, ਜੇ ਮੈਂ ਹੀ ਨਾ ਕੱਪੜੇ ਪਾਉਂ ਫਿਰ ਕੌਣ ਪਾਊਗਾ?
ਯੈਸ Yes, exactly.
ਬਾਕੀ ਗੁਰਪੁਰਬ ਦੇ ਦਿਨ ਅੱਜ ਫਿਲਮ ਰਿਲੀਜ਼ ਹੋਈ ਹੈ, ਹੈ ਨਾ?
ਬਿਲਕੁਲ ਜੀ, thank you ਸਾਰਿਆਂ ਦਾ।
ਉਸ ਬਾਬਾ ਜੀ ਨੇ ਦੇ ਦਿਨ ਫਿਲਮ ਰਿਲੀਜ਼ ਹੋਈ ਹੈ।
ਅਸੀਂ ਦਰਸ਼ਕਾਂ ਨੂੰ ਕਹਿੰਦੇ ਵੀ ਤੁਸੀਂ ਜ਼ਰੂਰ ਫਿਲਮ ਦੇਖ ਕੇ ਆਇਓ, ਦੇਖ ਕੇ ਆਓ, ਫਿਲਮ ਦੇਖਣੀ ਜ਼ਰੂਰੀ ਹੈ। ਠੀਕ ਹੈ, ਨਹੀਂ ਠੀਕ, ਉਹ ਤੁਸੀਂ ਦੇਖਣ ਤੋਂ ਬਾਅਦ ਕਹਿਣਾ, ਠੀਕ ਹੈ। ਦੇਖ ਕੇ ਜ਼ਰੂਰ ਆਓ ਵੀ ਕੁਛ ਤੁਹਾਨੂੰ ਅਲੱਗ ਜੋ ਚੱਲ ਰਿਹਾ, ਜਿੱਦਾਂ ਦੀ ਭੱਜ ਦੌੜ ਹੈ, ਜਿੱਦਾਂ ਦੀਆਂ ਚੀਜ਼ਾਂ, ਜਿੱਦਾਂ ਦੇ ਸ਼ਬਦ ਗਾਇਬ ਹੋ ਗਏ, ਜਿੱਦਾਂ ਦੀ ਠੇਠ ਪੰਜਾਬੀ ਆਪਣੀ ਗਾਇਬ ਹੋ ਗਈ। ਔਰ ਚੰਡੀਗੜ੍ਹ ਜਦੋਂ ਕੱਟਿਆ ਗਿਆ, ਜਿਹੜੀ ਉਹ ਪਿੰਡਾਂ ਦੀ ਤਰਾਸਦੀ ਸੀਗੀ, ਉਹਨੂੰ ਲੈ ਕੇ ਇਸੇ ਕਰਕੇ ਉਹ ਕਹਿੰਦਾ ਵੀ ਸੈਕਟਰ 17 ਮੇਰੇ ਪਿਓ ਦਾ, ਤੇ ਇੱਥੇ ਬਹੁਤ ਜਾਣੇ ਆ ਜਿਨ੍ਹਾਂ ਦੇ ਉਹ ਪਿਓ ਦਾ, ਚੰਡੀਗੜ੍ਹ ਵੀ ਉਹਨਾਂ ਦੇ ਪਿਓ ਦਾ। ਸੋ ਕਿਤੇ ਨਾ ਕਿਤੇ ਉਸ ਗੱਲ ਨੂੰ ਫੜ ਕੇ ਜ਼ਮੀਨ ਦੀ ਗੱਲ ਕੀਤੀ ਗਈ ਹੈ ਤੇ ਤੁਸੀਂ ਜ਼ਰੂਰ ਦੇਖ ਕੇ ਆਇਓ, ਤੁਹਾਨੂੰ ਇਹਦੇ 'ਚ ਸਵਾਦ ਆਊਗਾ, ਮਜ਼ਾ ਆਊਗਾ। ਦੇਖੋ, entertainment ਹੈ, ਫਿਕਸ਼ਨ ਹੈ, ਤਾਂ ਕਿ entertainment ਦੇ ਰਾਹੀਂ ਤੁਹਾਨੂੰ ਕੋਈ ਨਾ ਕੋਈ ਸੁਨੇਹਾ ਵੀ ਦਿੱਤਾ ਜਾਵੇ। ਤੁਸੀਂ ਡਾਇਲੌਗਸ ਰਾਹੀਂ ਵੀ ਸੁਨੇਹਾ ਲਓਗੇ, ਤੁਹਾਨੂੰ ਡਾਇਲੌਗਸ ਰਾਹੀਂ ਵੀ ਕੁਝ ਲੱਗੂਗਾ ਵੀ ਹਾਂ ਠੀਕ ਹੈ ਗੱਲ। ਤੁਸੀਂ ਦੇਖਣੀ ਜ਼ਰੂਰ ਹੈ, ਦੇਖਣ ਤੋਂ ਬਾਅਦ ਨਾ ਠੀਕ ਲੱਗੀ ਫਿਰ ਤਾਬੇਦਾਰ ਹੈ।